ਜਦੋਂ ਸਾਨੂੰ ਕਿਸੇ ਨਿਰਦੇਸ਼ ਪੈ ਮਿਲੇ ਸੀ ਕਿ ਵੀ ਉੱਥੇ ਇੱਕ ਨਜਾਇਜ਼ ਤਰੀਕੇ ਨਾਲ ਨਸ਼ਾ ਸ਼ਲੋਕੇਂਦਰ ਚੱਲ ਰਿਹਾ ਜਿਹਦੇ ਵਿੱਚ ਕਿ ਬਹੁਤ ਹੀ ਅਣਮਨੱਖੀ ਤੇ ਸ਼ਰਧ ਹੋ ਰਿਹਾ ਤੇ ਉਹਨਾਂ ਨੂੰ ਪਸ਼ੀਆਂ ਵਾਂਗ ਰੱਖਿਆ ਜਾ ਰਿਹਾ ਸੀ ਜਿਹੜੇ ਚੰਗੇ ਘਰਾਂ ਦੇ ਬੱਚੇ ਆ ਉਹਨਾਂ ਤੋਂ ਪੈਸੇ ਲੈ ਜਾਂਦੇ ਆ ਪੈਸੇ ਲੈ ਕੇ ਪਰ ਮਹੀਨੇ ਤੋਂ 15000 ਤੋਂ 20000 ਤੱਕ ਰੁਪਇਆ ਲੈ ਕੇ ਉਹਨਾਂ ਨੂੰ ਰੱਖਿਆ ਜਾਂਦਾ ਤੇ ਉਹਨਾਂ ਤੇ ਬਹੁਤ ਟੌਰਚਰ ਕੀਤਾ ਜਾਂਦਾ ਸੀ ਉਹਨਾਂ ਨੂੰ ਬਹੁਤ ਹੀ ਗਲਤ ਤਰੀਕੇ ਨਾਲ ਨਸ਼ਾ ਚੜਾਇਆ ਜਾਂਦਾ ਜੋ ਕਿ ਤਰੀਕਾ ਬਿਲਕੁਲ ਗਲਤ ਹੈ ਉਹਦੇ ਸਬੰਧ ਵਿੱਚ ਸਾਨੂੰ ਇਨਫਰਮੇਸ਼ਨ ਮਿਲੀ ਸੀ ਤਾਂ ਅਸੀਂ ਆਪਣੀ ਪੁਲਸ ਪਾਰਟੀ ਲੈ ਕੇ ਨਾਲ ਆਪਣੇ ਤਹਿਸੀਲਦਾਰ ਸਾਹਿਬ ਨੂੰ ਲੈ ਕੇ ਇੱਥੇ ਪਹੁੰਚੇ ਪਰ ਇੱਥੇ ਪਹੁੰਚ ਕੇ ਸਾਨੂੰ ਬੜੀ ਲੱਗਾ ਕਿ ਇੱਥੇ ਕੁਝ ਵੀ ਨਹੀਂ ਸੀ ਗੱਲ ਜੀ ਇੱਥੇ ਉਹ ਪਹਿਲਾਂ ਹੀ ਇੱਥੇ ਭੱਜ ਚੁੱਕੇ ਸੀ ਜਿਵੇਂ ਕਿ ਉਹਨਾਂ ਨੂੰ ਇਨਫਰਮੇਸ਼ਨ ਮਿਲ ਚੁੱਕੀ ਸੀ ਫਿਰ ਕਮਰੇ ਜਿਹਾ ਕਿੰਨੇ ਕੁ ਬੰਦੇ ਲੱਗਦਾ ਬੰਦੇ ਤਾਂ ਆਪਾਂ ਗਿਣਤੀ ਨਹੀਂ ਦੱਸ ਸਕਦੇ ਕਿੰਨੇ ਕੁ ਸੀ ਪਰ ਬੰਦੇ ਜ਼ਰੂਰ ਸੀਗੇ ਜੋ ਇੱਥੇ ਹਾਲਾਤ ਦੱਸਦੇ ਆ ਜਿਸ ਤਰ੍ਹਾਂ ਉਹਨਾਂ ਦੀਆਂ ਚੱਪਲਾਂ ਪਈਆਂ ਜਿਸ ਤਰ੍ਹਾਂ ਉਹਨੇ ਟਾਵਲ ਪਏ ਆ ਜਿਸ ਤਰ੍ਹਾਂ ਉਹਨਾਂ ਦਾ ਖਾਣਾ ਪਿਆ ਇੱਥੇ ਬੰਦੇ ਸੀਗੇ ਗਿਣਤੀ ਤਾਂ ਆਪਾਂ ਡਿਫਿਕਲਟ ਹੈ ਪਰ ਕਮਰੇ ਦੇਖਣ ਨੂੰ ਲੱਗਦਾ ਕਿ 3 ਜਾਂ 4 ਕਮਰੇ ਆ ਜੀ ਜੋ ਕਿ ਜਿਨ੍ਹਾਂ ਦਾ ਹਾਲਾਤ ਆਪਾਂ ਜਿੰਗਰ ਰੱਖਦੇ ਆ ਉਦੋਂ ਵੀ ਪੜਾ ਸੀ ਜਿਹੜੇ ਕਿਸੇ ਪਾਸੇ ਵੀ ਉਹਦੀ ਕੋਈ ਵੈਂਟੀਲੇਸ਼ਨ ਨਹੀਂ ਕਿਸੇ ਪਾਸੇ ਕੋਈ ਰੋਸ਼ਨਦਾਨ ਨਹੀਂ ਕਿਸੇ ਪਾਸੇ ਕੋਈ ਹਵਾ ਨਹੀਂ ਆਉਂਦੀਗੀ ਇਹਦੇ ਵਿੱਚ ਇੱਕ ਬੰਦੇ ਦਾ ਬਹੁਤ ਹੀ ਬੁਰੀ ਤਰ੍ਹਾਂ ਸਾਹ ਘੁੱਟ ਕੇ ਮਰ ਸਕਦਾ ਇੱਕ ਤਾਂ ਨਸ਼ਾ ਛੱਡਿਆ ਹੁੰਦਾ ਉਹਨੇ ਦੂਸਰਾ ਉਹਨੂੰ ਆਪਾਂ ਇਹੋ ਜੀ ਜਗ੍ਹਾ ਤੇ ਰੱਖ ਦਿਆਂ ਜਿੱਥੇ ਕੋਈ ਵੈਂਟੀਲੇਸ਼ਨ ਨਹੀਂ ਜਿੱਥੇ ਕੋਈ ਹਵਾ ਨਹੀਂ ਜਿੱਥੇ ਆਕਸੀਜਨ ਨਹੀਂ ਆਉਂਦੀ ਜੇ ਉਹਨੂੰ ਕਿਉਂਕਿ ਨਸ਼ੇ ਛੱਡਣ ਵਾਲੇ ਬੰਦੇ ਨੂੰ ਦੌਰਾ ਪੈਣ ਦਾ ਬਹੁਤ ਜ਼ਿਆਦਾ ਚਾਂਸ ਹੁੰਦੇ ਜੇ ਉਹਨੂੰ ਕੋਈ ਦੌਰਾ ਪੈ ਗਿਆ ਹੋਵੇ ਤਾਂ ਉਹਦੀ ਡੈਥ ਵੀ ਹੋ ਸਕਦੀ ਹੈ ਅੱਗੇ ਕੀ ਕਾਰਵਾਈ ਕੀਤੀ ਜਾਵੇ ਅੱਗੇ ਦੀ ਕਾਰਵਾਈ ਅਸੀਂ ਆਪਣੀ ਰਿਪੋਰਟ ਬਣਾ ਕੇ ਪੁਲਿਸ ਨੂੰ ਭੇਜਾਂਗੇ ਜੀ ਤੇ ਡੀਐਸ ਆਪਣੇ ਰਿਪੋਰਟ ਡੀਐਸ 7 ਨੂੰ ਭੇਜਾਂਗੇ ਡੀਐਸ 7 ਅੱਗੇ ਆਪਣੇ ਪੁਲਿਸ ਨੂੰ ਰਿਪੋਰਟ ਕਰਨਗੇ ਜੀ ਉਹ ਫਿਰ ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਜੋ ਫਿਲਹਾਲ ਬਿਲਕੁਲ ਜੀ ਹਾਸਿਲ ਕਰਕੇ ਜਾਵਾਂਗੇ ਅੱਜ ਜਿਹੜੀ ਆਪਾਂ ਤੁਹਾਨੂੰ ਪਤਾ ਹੀ ਹੈ ਸ਼ਾਮ ਨੂੰ ਆਪਾਂ ਉੱਥੇ ਪਿੰਡ ਚੱਕ ਲਿਆਂ ਦੇ ਵਿੱਚ ਕਾਰਵਾਈ ਕੀਤੀ ਆ ਉਹਦੇ ਰਿਗਾਰਡਿੰਗ ਸੀ ਇਸ ਪਿੰਡ ਦੀ ਵੀ ਇਨਪੁਟ ਸੀ ਤੇ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ ਅਸੀਂ ਇੱਥੇ ਆਏ ਆ ਪਰ ਸ਼ਾਇਦ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਜਿਹਦੇ ਕਰਕੇ ਇਹਨਾਂ ਨੇ ਥੋ ਜਿਹੜਾ ਸੈਂਟਰ ਚੋਂ ਆਪਣੇ ਸਾਰੇ ਜਿਹੜੇ ਪੇਸ਼ੈਂਟ ਹੈਗੇ ਆ ਕੰਬੇ ਸਜੇ ਕਰਦੇ ਆ ਤੇ ਆਪ ਵੀ ਇਥੋਂ ਚਲੇ ਗਏ ਆ ਤੇ ਓਨਰ ਜਿਹੜੇ ਹੈਗੇ ਆ ਨੂੰ ਰਨ ਕਰ ਰਹੇ ਸੀ ਉਹਨਾਂ ਦਾ ਐਡਰੈਸ ਵਗੈਰਾ ਸਾਨੂੰ ਮਿਲ ਗਿਆ ਉਹਨਾਂ ਨੂੰ ਵੈਰੀਫਾਈ ਕਰ ਲਾਂਗੇ ਸਵੇਪਾ ਕਿ ਹੈਲਥ ਡਿਪਾਰਟਮੈਂਟ ਵਾਲੇ ਨਾਲ ਹੈਗੇ ਆ ਤੇ ਹੁਣ ਹੀ ਇਹ ਅਸੀਂ ਸੀਲ ਕਰਕੇ ਜਾਵਾਂਗੇ ਕਿੰਨੇ ਕਮਰਿਆਂ ਵਿੱਚ ਬਣੇ ਹੋਏ ਕਿਉਂ ਕਿੱਦਾਂ ਰੱਖਿਆ ਗਿਆ ਸੀ ਤੇ ਬੰਦਿਆਂ ਨੂੰ ਟੋਟਲ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ 23 ਤੋਂ 25 ਤੱਕ ਜਿਹੜੇ ਮੁੰਡੇ ਹੈਗੇ ਛੋਟੇ ਛੋਟੇ ਇੱਥੇ ਹੈਗੇ ਸੀ ਇਹ ਰੱਖੇ ਹੋਏ ਪਰ ਜੇ ਕਮਰਿਆਂ ਦੇ ਹਿਸਾਬ ਲਈਏ ਤੇ ਦੋ ਤਿੰਨ ਕਮਰਿਆਂ ਦੇ ਵਿੱਚ 23 ਮੁੰਡੇ ਜਿਹੜੇ ਰੱਖ ਕੇ ਕਾਫੀ ਹਾਲਾਤ ਜਿਹੜੇ ਆ ਖਰਾਬ ਲੱਗਦੇ ਆ ਜਿਸ ਤਰ੍ਹਾਂ ਨਾਲ ਇੱਕ ਬਿਲਕੁਲ ਖੇਤਾਂ ਦੇ ਵਿੱਚ ਬਣਿਆ ਹੋਇਆ ਲੱਗì ਲੱਗਦਾ ਹੈ ਕਿ ਕੁਇਕ ਡਾਕਟਰੀ ਸਹੂਲਤਾਂ ਮਿਲਦੀਆਂ ਹੋਣਗੀਆਂ ਨਹੀਂ ਨਹੀਂ ਮੈਡੀਕਲ ਸਹੂਲਤ ਦਾ ਕੁਛ ਨਹੀਂ ਇੱਕ ਕਿਸਮ ਦਾ ਬੱਚਿਆਂ ਦੇ ਉੱਤੇ ਤਸੱਦਦ ਹੀ ਕਰਦੇ ਹੋਣਗੇ ਅਸੀਂ ਤਾਂ ਫੇਰ ਵੀ ਇਹੀ ਪਬਲਿਕ ਨੂੰ ਅਪੀਲ ਕਰਦੇ ਆਂ ਕਿ ਜੇਕਰ ਕਿਸੇ ਬੱਚੇ ਨੂੰ ਡੀਡੀਕਸ਼ਨ ਸੈਂਟਰ ਭੇਜਣਾ ਹੈ ਤੇ ਸਰਕਾਰੀ ਡੀਡੀਕਸ਼ਨ ਸੈਂਟਰ ਭੇਜੋ ਜਿੱਥੇ ਸਾਰੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਇਹ ਲੋਕ ਜਿਹੜੇ ਪ੍ਰਾਈਵੇਟ ਹੈਗੇ ਆ ਨਾਲੇ ਤੇ ਤਸੱਦਦ ਕਰਦੇ ਆ ਤੇ ਨਾਲੇ ਪੈਸੇ ਲੈਂਦੇ ਆ ਤੇ ਕੋਈ ਡਾਕਟਰੀ ਸਹਾਇਤਾ ਉਹਨੇ ਤੁਸੀਂ ਦੇਖ ਹੀ ਲਿਆ ਇੱਥੇ ਡਾਕਟਰ ਇਨਾਮ ਦੀ ਕੋਈ ਚੀਜ਼ ਆਂਦੀ ਵੀ ਨਹੀਂ ਕੋਈ ਇਹ ਬੰਦਾ ਹੀ ਨਹੀਂ ਇੱਥੇ ਖੇਤਾ ਦੇ ਵਿੱਚ ਆਂਦਾ ਤੇ ਡਾਕਟਰ ਨੇ ਕਿਤੇ